ਪਰਸੋਂ ਹੀ ਸੂਈ ਵਾਲੇ ਬੱਕਰੀ।
ਚੱਲ ਫੜ ਯਾਰ, 16,000 ਦੀ ਬੱਕਰੀ ਪਾ ਯਾਰ।
ਨਹੀਂ, ਹੁਣ ਨਹੀਂ, ਫਾਇਦਾ ਨਹੀਂ ਵੀਰੇ। ਪੱਕੀ ਰੇਟ ਲਾ ਕੇ ਲੈ ਜਾਓ, ਲੈ ਕੇ ਜਾਣੀ ਆ ਬੱਕਰੀ।
ਪੱਕਾ ਰੇਟ ਤਾਂ ਹੁਣ 20 ਚਾ ਕਰਦਾ, ਹੁਣ 20 ਦੇ ਚੜ੍ਹਦੇ ਨਹੀਂ ਹੈਗੇ, ਹੁਣ ਮੈਂ ਕਰਾਂ ਕੀ ਯਾਰ?
ਝਾਕਾ ਨਾ ਦੋ।
ਨਹੀਂ, ਐ ਨਹੀਂ ਗੱਲ ਹੈਗੀ ਵੀ ਤੁਸੀਂ ਮੇਰੇ ਕੋਈ ਦੋਸ਼ੀ ਨਹੀਂ ਹੈਗੇ, ਇਹ ਵਿਚਾਰਾ ਕੋਈ ਦੋਸ਼ੀ ਨਹੀਂ।
ਆਪਦਾ ਮੁੱਲ ਮਿਲੇ ਸਾਨੂੰ, ਝਾਕਾਂ ਕਾਹਦੀ।
ਇਹ ਕਿਹੜਾ ਪੈਸੇ ਖੋਟੇ ਨੇ? ਤੂੰ ਥੱਲੇ ਆ ਕੇ ਦੇ, 20 ਤੋਂ ਬੱਕਰੀ ਦੇਣੀ ਯਾਰ।
ਨਹੀਂ ਵੀ, ਸਮਝਿਆ ਕਰ ਤੂੰ, ਪੱਕਾ ਰੇਟ ਲਵਾ ਕੇ ਲੈ ਜਾ ਬੱਕਰੀ।
ਥੱਲੇ ਆ ਕੇ ਦੇ, ਬੱਕਰਾ ਦਾ ਰੇਟ ਮੈਨੂੰ ਪਤਾ ਕਿੱਥੇ ਤੂੰ ਕਹਿੰਦਾ, ਤੂੰ ਥੱਲੇ ਆ ਕੇ ਦੇ 20 ਤੋਂ।
ਦੋ ਬੱਕਰੇ ਨਾਲ।
ਪੱਠ ਬੱਕਰਾ ਵੀਰੇ।
ਪੱਠ ਬੱਕਰਾ ਜੀ, ਪੱਠ ਬੱਕਰਾ।
ਹਾਂ ਜੀ ਬਾਪੂ ਜੀ, ਦੱਸੋ।
18 ਤੋਂ ਵੱਧ ਨਾ ਲਾ।
ਠੀਕ ਹੈ ਜੀ, ਦੇ ਦੇ ਬੱਕਰੀ।
ਲੈ ਜਾ, ਅਸੀਂ ਕਦੋਂ ਕਹਿੰਦੇ ਤੈਨੂੰ ਵੱਧ ਤਾਂ ਕਦੇ।
ਪੱਕਾ ਪੱਕਾ ਕਿਵੇਂ ਕਹਿੰਦਾ ਬੱਕਰੀ ਤੈਨੂੰ ਪਤਾ ਦੇ ਬੱਕਰੀ ਬੱਤੀ ਇੰਨੀ ਕੋਈ ਚੰਗੀ ਤਾਂ ਹੈ ਨਹੀਂ ਬੱਕਰੀ ਤੇ ਦਾਨੇ 'ਚ ਹੀ ਆ ਗਈ।
ਤੇਰੇ ਸਾਹਮਣੇ ਆ।
ਬੱਚੇ ਹੈਗੇ ਨੇ ਵਧੀਆ ਮਗਰ।
ਬੱਚੇ ਕਰਕੇ ਬੱਕਰੀ ਦਾ ਰੇਟ ਮੱਕਾ ਆਪਾਂ ਇੰਨਾ ਮੰਗਿਆ, ਬੱਚਿਆਂ ਦੀ ਕੁਆਲਿਟੀ ਕਰਕੇ।
ਲੈ ਫੜ, 16.5 ਦੀ ਬੱਕਰੀ ਦੇ।
ਨਹੀਂ ਮੰਨਦੇ।
ਮੰਨਦੀ ਨੀ?
16.5।
ਉਹ ਕਿੱਥੇ ਬਣੂ?
ਹੁਣ ਤੂੰ ਆਪ ਤਾਂ ਕਹੇਗਾ ਤੂੰ ਲੈ ਜਾ ਉਹਨੇ ਦੀ ਬਸ, ਜਾਂ ਤੈਨੂੰ ਆ ਕੇ ਪੱਕੇ ਹੀ ਮੁੱਲ ਕਹਿਤਾ।
ਜਦ ਮੈਂ ਤੈਨੂੰ ਕਿਸੇ ਨਾਲ ਪੱਕਾ ਕੀ ਕਰਾਂ, ਥੱਲੇ ਆਊ।
ਐ ਹੁਣ ਤੂੰ ਜਮੀ ਨਾ ਸਾਨੂੰ ਵੀ ਮਾਰ।
ਇਹਦਾ ਰਸੌਲੀ ਆ ਜੀ। ਇਹਦਾ ਨਾ ਕੋਈ ਇਹਦਾ ਬਸ ਨਾ ਕਰ, ਇਹਦਾ ਫੁੱਟ ਜੂ।
ਇਹਦਾ ਠੀਕ ਹੋ ਜੂ ਜੀ ਜ਼ਿੰਮੇਵਾਰੀ ਆ, ਇਹਦਾ ਕੋਈ ਵਹਿਮ
ਥੱਲੇ ਆ ਕੇ ਬੱਕਰੀ ਦੇ ਦੇ ਛੋਟੇ ਵੀਰ।
ਨਹੀਂ। ਲੈ ਜੋ ਉਸਤਾਦ ਜੀ, ਮੈਂ ਆਪਾਂ ਤੁਹਾਨੂੰ ਕਦੇ ਤੂੰ ਇੰਨਾ ਮਾਲ ਦਵਾਇਆ, ਆਪਾਂ ਕਦੇ ਅੜੇ ਦੇ ਨਾਲ ਤੂੰ ਪਰ ਵੀਰ ਬਣ ਕੇ ਪੱਕਾ ਮੁੱਲ ਲਵਾ ਕੇ ਲੈ ਕੇ ਜਾ, ਪੱਕਾ ਮੁੱਲ ਲਵਾ ਕੇ ਲੈ ਜਾ।
ਫਿਰ ਪਾਸ ਦੂਰ ਦਾ ਆਪਾਂ ਕਰਦੇ ਆ, ਪਤਾ ਟੈਪ ਕਰਦੇ ਫਿਰਦੇ ਆ।
ਉਹ ਬਾਈ ਛੋਟੀ ਵਾਲੀ ਆ।
ਲਾਣੇਦਾਰ ਜੀ, ਪੈਸੇ ਵੀ ਆਪਾਂ 50 ਨਹੀਂ ਮੰਗਿਆ ਬਾਪੂ, ਅਲੀਆਂ ਲਾ ਬੜੀ ਬੱਕਰੀ।
ਪੈਸੇ ਕਿਹੜਾ 50,000 ਰੁਪਏ ਮੰਗਿਆ ਮਹਾਰਾਜ, ਮੁੱਲ ਵੀ ਉਹਨਾਂ ਕੀ ਕਰਿਆ ਸਾਨੂੰ।
ਜਾਂ ਥੱਲੇ ਆ ਜਾ, 20 ਤੋਂ ਥੱਲੇ ਆ ਯਾਰ।
ਨਹੀਂ 20 ਤਾਂ ਥੱਲੇ ਵਾਲੀ।
ਥੱਲੇ ਥੱਲੇ ਨਹੀਂ ਚਾਚਾ ਆਇਆ ਜਾਣਾ ਹੈਗਾ,
ਹੂੰ।
ਮੁੱਲ ਨਹੀਂ ਲਾਉਣਾ ਫਿਰ ਕੋਈ ਫਾਇਦਾ ਥੱਲੇ ਆਉਣਾ, ਅਸੀਂ ਵੀ ਕਸਾਈਆਂ ਜਿਹੀਆਂ ਕਰੀ ਜਾਈਏ।
ਚੱਲਦਾ ਕੋਈ ਨਹੀਂ, ਇੱਕ ਛੱਡ ਰਹਿ ਗਈ ਲਾਉਣ ਵਾਲੀ, ਸਾਡੇ ਇੱਕ ਰਹਿ ਗਈ ਲਾਉਣ ਵਾਲੀ ਹਜੇ।
ਸੱਟਾਂ ਦਾ ਜੇ ਚਲੀਆਂ ਜਿੰਨੀਆਂ ਮਰਜ਼ੀ ਮਰੀ ਚੱਲਣ,
ਚਲ ਕੋਈ ਨਹੀਂ ਆਇਆ ਯਾਰ। ਹਾਈ ਲੈ, ਹੁਣ ਮੈਂ ਕੀ ਕੀ ਤੁਹਾਡੀ ਮੰਨਾਂ ਕੋ
ਚਲੋ ਤੁਹਾਡੀ ਮਰਜ਼ੀ, ਇਹਦਾ ਅਗਲੇ ਦੀ ਖੁਸ਼ੀ ਆ, ਦੇਖੋ ਖੁਸ਼ ਹੋ ਕੇ, ਖੁਸ਼ ਹੋ ਕੇ
ਅਗਲੇ ਦੀ ਖੁਸ਼ੀ ਹੈਗੀ, ਆਪਾਂ ਧੱਕੇ ਨਾਲ
ਕਿਸੇ
ਜਾਣਾ,
ਥੋੜੀ
ਨੂੰ ਕਹਿੰਦਾ ਫਿਕਰ ਕਰਕੇ ਦੇਖੀਏ
ਖੁਸ਼ ਹੋ ਕੇ ਲੈ ਕੇ ਜਾਓ ਜੀ ਮਾਲ ਜਿਹੜਾ ਤੁਹਾਨੂੰ ਕਹਾਂ ਵੀ ਅਗਲਾ ਵਫਾ ਕਰੇ।
ਜਿਸੇ ਜਿਸ।
ਥਾਪੀ ਮਾਰ ਦੇ ਥਾਪੀ।
ਹਾਂ, ਹੁਣ ਮੈਂ ਬੱਕਰੀ ਵੇਚ ਕੇ ਫੜ ਖਾਈ ਯਾਰ।
ਹੁਕਮ ਕਰ, ਥਾਪੀ ਪਾਣੀ ਪੱਕੀ ਵੀਰ ਬਣ ਕੇ।
ਹੁਕਮ ਹੋ ਗਿਆ। ਮੈਂ ਕਿਹਾ ਜੇ ਤੂੰ ਨਾ ਜੇ ਆ ਮੇਰੇ ਹੱਥ ਆਈ ਵੱਜੀ ਯਾਰ, ਨਾ ਬੱਕਰੀ ਵੇਚੀ ਯਾਰ।
ਹਾਂ ਅੱਛਾ ਬੋਲ।
ਜਮਾ ਵੇਚੀ ਬੱਕਰੀ, ਥਾਪੀ ਮੈਂ ਮਾਰੂੰਗਾ ਯਾਰ।
ਹੂੰ।
ਥਾਪੀ ਦਾ ਮੂਸੇ ਦਾ ਫੈਨ ਆ ਮੈਂ, ਥਾਪੀ ਦਾ ਮਾਰਨੀ ਮਾਰਨੀ ਹੈ।
ਕੁੱਟਣੇ ਪੜਦਾ
17,000 ਦੀ ਬੱਕਰੀ ਦੇ ਯਾਰ, ਦੇ ਦੇਣੀ ਯਾਰ।
ਹੋਣੀ ਨਹੀਂ, ਨਹੀਂ ਹੋਣੀ ਨਹੀਂ
ਬਾਬਾ ਜੀ ਮੰਨ ਜਾ ਹੁਣ ਤਾਂ ਠੀਕ
ਮੰਨ ਜਾ ਹੁਣ,
ਵੀਰੇ, ਹੋਣੀ ਨਹੀਂ, ਹੋਣੀ ਨਹੀਂ,
ਹੋਣੀ ਨਹੀਂ,
ਮੰਨ ਜਾ ਹੁਣ, ਮੰਨ ਜਾ, ਟਾਈਮ ਆ ਹੁਣ, ਮੰਨ ਜਾ,
ਹੋਣੀ ਨਹੀਂ ਵੀਰੇ, ਹੋਣੀ
ਨਹੀਂ ਹੋਣੀ,
ਮੰਨ ਜਾ, ਟਾਈਮ ਆ, ਮੰਨ ਜਾ।
ਨਹੀਂ, ਹੋਣੀ
ਨਹੀਂ ਹੋਣੀ।
ਇਹਦੀ ਵੀ ਕਦਰ ਕਰਦੇ, ਮੰਨ ਜਾ।
ਮੈਂ ਤੇਰੀ ਕਦਰ ਹੁਣ ਤੱਕ ਕਰਦੀ ਆ ਰਿਹਾ, ਕਰਦੇ ਕਹਿੰਦਾ
ਆ ਫੜਾ ਪੈਸੇ ਫੜਾ।
20 ਨਹੀਂ,
ਕਦਰ ਕਰਦੇ ਰਹੇ।
ਕੀ ਕਰਿਆ
ਹੁਣ ਤੂੰ 20 ਤੋਂ ਥੱਲੇ ਕਹਿੰਦਾ ਤੀ, 20 ਤੋਂ ਥੱਲੇ।
18,000 ਦੀ, 18,000 ਦੀ ਜਿਹਨਾਂ ਤੂੰ ਕਿਹਾ ਸੀ।
ਹੈ? ਸਾਰੇ ਲੈ ਜਾਣਾ। ਚਲ ਠੀਕ।
ਨਹੀਂ ਇਹ ਹੋਣੀ ਨਹੀਂ ਮਿੱਠੂ, ਮੰਨ ਲਿਆ ਕਰ।
ਉਹ ਤੂੰ ਪਰੇ ਪਰਾਂ ਦਫਾ ਹੋ ਜਾ ਤੂੰ, ਮੰਨ ਜਾ ਤੂੰ ਪੈਸੇ ਫੜਾ ਯਾਰ।
ਯਾਰ ਹੋਣੀ ਨਹੀਂ, ਤੂੰ ਮੰਨ ਲਿਆ ਕਰ ਗੱਲ।
ਚਲਾ ਜੱਸੀ।
ਬਸ ਹੋ ਗਈ, ਹੋ ਗਈ, ਤੂੰ ਪੈਸੇ ਪੈਸੇ ਮੈਂ
ਯਾਰ ਮਿੱਠੂ ਆਪਾਂ ਤੈਨੂੰ ਕਦੇ ਕਦੇ ਖਾਲੀ ਮੋੜਿਆ,
ਲਾ ਜਾ ਮਾੜੇ ਮੁੰਡੇ, ਲਾ ਜਾ।
ਤੂੰ ਮੈਂ ਕੱਢ
ਖਾਲੀ ਮੋੜਿਆ ਤੈਨੂੰ?
ਤੇ ਵੀਰੇ ਓਕੇ ਕਰਕੇ ਦੇ
ਮੈਨੂੰ ਉਹ ਕੱਢ ਕੇ ਮੇਰੇ ਕੋਈ ਨਾ ਯਾਰ, ਹੋਲੀ ਪਕਾਈ ਮੈਂ ਜਨਾ ਕੱਢ ਮੇਰੇ ਸਦਾਈ ਹੋਇਆ ਤੂੰ।
ਉਹ ਦੇ ਤਾਂ ਉਹ ਖੜ ਜਾ।
ਹਾਂ ਓਕੇ ਜੀ, ਕੋਈ ਗੱਲ ਚੱਕਰ ਨਾ ਮੰਨੋ, ਮਹਿੰਗੀ ਨਹੀਂ ਹੈਗੀ ਇਹ।
ਪਤਾ ਗੱਲ ਕੀ ਹੈ? ਬਾਪੂ ਜੀ, ਗੱਲ ਸੁਣ ਲਓ, ਅਸੀਂ ਕਦੇ ਵੀ ਮਤਲਬ ਕਿ ਝੂਠ ਬੋਲ ਕੇ ਮਾਲ ਨਹੀਂ ਲੈਂਦੇ, ਝੂਠ ਬੋਲ ਕੇ ਮਾਲ ਨਹੀਂ ਲੈਂਦੇ ਅਸੀਂ।
ਹਲੇ ਕਿੱਥੇ ਸੌਦਾ ਹੋ ਗਿਆ, ਹਲੇ ਤਾਂ ਮਹਿੰਗੀ
ਥੱਲੇ ਆ ਦੇ ਮੇਮਣੇ।
ਲੱਗਣਗੇ ਜਦ ਬੱਕਰੀ ਸਭ ਕੋਈ ਲਊਗੀ।
ਇਹਦਾ ਬੱਕਰੀ ਉਹ ਇਹ ਉਹ ਕਰਦੇ ਲਓ।
ਲੈ
ਲੈ ਲਾ ਲਓ ਜੀ, ਲਾ ਲਓ।
ਮੇਮਣੇ ਕਰਕੇ ਪੈਸੇ ਲਾਏ ਨੇ।
ਮਹਾਰਾਜ, ਤੁਸੀਂ ਟੈਨਸ਼ਨ ਨਾ ਲਓ, ਲਾ ਲਓ। ਬੱਕਰੀ ਭਗਾ ਕੇ ਮਾਰਦੀ ਹੁਣ ਭਾਈ, ਤੁਹਾਨੂੰ ਪਤਾ ਹੀ ਹੈ।
ਲਓ ਜੀ ਨਾ, ਹੁਣ ਪਰਾਈ ਜੀ ਨਾ ਕਰੋ, ਕਰਾ ਪੈਸੇ ਬਣਾਓ।
ਮੇਮਣੇ ਰਜਾ ਦੂਗੀ ਇਹ।
ਮੇਰਾ
ਹੈ?
ਚੰਗਾ ਕੇ ਹਟਿਆ ਵੀਰੇ ਮੈਂ।
ਮੇਮਣੇ ਰਜਾ ਦੂ ਚਾਚਾ।
ਹਾਂ, ਰਜਾਊਗੀ।
ਚਲੋ, ਇਹਨੂੰ ਹੋਣੀ ਨਹੀਂ।
ਇਹ ਕਿਹੜਾ ਭਰਾਵਾ ਏਕੜ ਨਹੀਂ ਲਾਈ ਹੋਈ ਸਾਡੀ ਕੋਈ। ਬਾਰ ਬਾਰ ਕਾਹਨੂੰ ਚੰਗਾਉਣੀ ਹੈਗੀ।
ਉਹ ਕੋਈ ਖੁਦ ਹੀ ਪੈਸਾ, ਖੁਦ ਹੀ ਪੈਸਾ ਕੱਢੋ। ਮੈਂ ਥਾਪੀ ਵੀ ਇੱਥੇ ਰੱਖ।
ਨਹੀਂ।
ਪੰਜ ਮਾਰਤੀਆਂ।
ਤੇ ਰੱਖ।
ਆਪੇ ਹੀ ਵੱਜੇ ਜਾਣਗੇ।
ਉਹ ਕਿੰਨੀਆਂ? ਪੰਜ ਪੰਜ 500 ਦੀਆਂ ਮਾਰੀਆਂ
ਹਾਂ।
ਤੇ ਮਤਲਬ ਇਹ 5 18 21 22.5 ਹੋ ਗਿਆ।
ਹੈ ਜੀ। ਇਹਨੂੰ
ਕਿੱਧਰ ਲੱਗਾ ਬਾਪੂ?
ਪੱਟ।
ਇਹ ਪੱਠ ਹੈ ਜੀ।
ਪਾਠਾ ਜੀ ਪਾਠਾ। ਇੱਕ ਮਿੰਟ, ਮੇਰੇ ਫੋਨ ਆ ਫੜੀ ਚਾਚਾ ਡਾ ਦੇ ਪੰਜ
ਅੱਛਾ, ਇਹਦੇ ਕਿੰਨੇ ਪੈਸੇ ਮੰਗ ਰਹੇ ਨੇ?
5000 ਰੁਪਇਆ।
1500 18 ਬੱਕੇ ਲੈ ਜੀ।
ਕਿਹਦੇ? ਫਿਰ ਇਹਨੇ ਤਾਂ ਬਣਨਾ ਹਲੇ।
ਉਹ ਯਾਰ ਕੀ ਬਣੂ ਯਾਰ। ਪਾਪਾ 6000 ਦਿਓ ਬਾਈ ਨੂੰ।
ਵੇਚਣੀ ਨਹੀਂ, ਵੇਚਣੀ ਨਹੀਂ ਹੈਗੀ ਚਾਚਾ।
ਪੁੱਛਿਆ ਵੀ ਨਹੀਂ ਕਿਉਂ ਬਾਈ?
ਖੜਾ ਗਾ ਤਾਂ ਅਗਲਾ ਦੇ ਦੇ।
ਕਿਉਂ
ਕੋਈ ਗੱਲ ਨਹੀਂ, ਵੇਚਣੀ ਨਹੀਂ।
ਯਾਰ? ਕਦਾ ਰੁੱਖਾ ਬੋਲਦੇ, ਵੇਚਣੀ ਨਹੀਂ ਨਾ ਵੇਚੋ।
ਉਹ ਫਿਰ ਆਹੋ ਵੇਚਣੇ ਹੋ, ਮਾਲ ਦਾ ਮੁੱਲ ਨਹੀਂ
ਇੱਕ ਮਿੰਟ
ਉਹਨੇ ਕਿਹਾ
ਪਾਉਣਾ, ਵੇਚਾਂਗੇ ਨਹੀਂ।
ਆ, ਮੇਮਣੇ ਪਾਣਾ ਚੱਲੇ ਉਰਾਂ ਲਿਆ।
ਹੈ ਜੀ, ਪੱਕਾ ਮੁੱਲ ਨਹੀਂ ਲੱਗਾ ਜੀ ਹਲੇ।
ਮੇਮਣੇ ਨਾ ਪਾ, ਉਰਾਂ ਲਿਆ। ਪੱਕਾ ਮੁੱਲ ਨਹੀਂ ਲੱਗਿਆ, ਸੌਦੇ ਨਹੀਂ ਹੋਇਆ।
ਕਿਹਦਾ?
ਹੈ?
ਕਿਹਦਾ ਇਹ? ਨਾ ਕਿਹਦਾ ਨਹੀਂ ਮੰਨਦਾ?
ਬੱਕਰੀ ਦਾ।
ਹਲੇ ਬੱਕਰੀ ਦਿੰਦਾ ਨਹੀਂ।
ਤੂੰ ਮੈਂ ਤੈਨੂੰ ਆਪਾਂ ਕਦੇ
ਉਹ ਛੱਡਦੇ ਨਹੀਂ ਚਾਚਾ, ਕਿੱਥੋਂ ਦੇ ਦਈਏ?
ਤੂੰ ਸਾਡੇ ਪਰਾਂ ਰਹਿ, ਪਰਾਂ ਦਫਾ ਹੋ ਯਾਰ।
ਮੇਰੀ ਸੁਣ, ਅਸੀਂ ਕਦੇ ਤੇਰੀ ਕਦੇ ਮੋੜੀ ਆ?
ਲੈ
ਮੇਰੀ ਸੁਣ ਲੈ ਗੱਲ, ਅੱਜ ਪਰ ਤੂੰ ਸਾਨੂੰ ਮਾਰ ਕਿੰਨੇ ਦਾ?
17,000 ਦਾ, 17,000 ਦਾ।
ਅੱਜ ਅੱਜ ਤੱਕ ਅਸੀਂ ਕਦੇ ਕਦੇ ਵੀ ਤੈਨੂੰ ਕਦੇ ਆਪਾਂ ਉਹ ਕੀਤਾ ਹੋਵੇ?
ਉਹਨਾਂ ਕਰ ਆਹ।
ਇਹ
ਇਹਦਾ ਫੋਨ ਫੜਾਈ ਨਾਲੇ ਇਹਦਾ ਫੋਨ।
ਉਹ ਕਰਦੀ ਐ ਮੇਰੇ ਨੂੰ।
ਅਸੀਂ ਕਦੇ ਤੈਨੂੰ ਕਦੇ ਅਸੀਂ ਮਿੱਠੂ ਕਦੇ ਵੀ ਤੇਰੀ ਕਦੇ ਮੋੜੀ ਹੋਵੇ ਵੇਲੇ ਵੀਰ?
ਆਹ ਲੈ ਹੁਣ ਆਹ ਤਾਂ ਤੈਨੂੰ ਆਹ ਫੜ ਫੜੀ।
ਨਹੀਂ, ਤੂੰ ਆਇਆ ਨਾ ਕਰ ਵੀਰ ਬਣ ਕੇ ਸਾਨੂੰ ਮਾਰਨਾ।
ਮੇਰੀ ਸਿਗਰੀ ਚ ਬੱਕੀ ਜਾਣੀ ਆ, ਫੜੀ ਯਾਰ।
ਤੂੰ ਇਹ ਮੰਨ, ਤੂੰ ਮੰਨ, ਮੈਂ ਤੈਨੂੰ ਮੰਨ ਮੰਨਦਾ ਤੇਰੀ ਗੱਲ।
ਉਹ ਫੜੀ, ਮੇਰੀ ਸਿਗਰੀ ਚ ਬੱਕੀ ਜਾਣੀ ਆ। ਓਏ ਆਹ ਤਾਂ ਫੜ ਲੈ, ਉਹ ਫੜ ਪਾਲਾ, ਮੇਰੀ ਸਿਗਰੀ ਚ ਬੱਕੀ ਜਾਣੀ ਯਾਰ, ਸਿਗਰੀ ਜਾਣੀ ਆ ਬੱਕਰੀ ਯਾਰ ਇਹ।
ਹਾਂ ਯਾਰ ਮਿੱਠੂ, ਫਿਰ ਐਂ ਕਰ, ਲਿਖਾਈ ਆਪਦੀ ਕਰਾ ਦੇਣ ਵੀਰ ਬਣ ਕੇ।
ਹਾਂ, ਚੱਲ ਖਈ ਹੋ ਜੀ ਯਾਰ।
ਹਾਂ, ਲਿਖਾਈ ਕਰਾ ਦੇਣ ਆਪਦੀ।
2
ਦੋ ਇਹ ਤੇਰੇ ਕਰਕੇ ਹੋ ਗਿਆ ਅਸੀਂ।
3 4
ਅਸੀਂ ਬਾਈ।
5 6 7 8 9 10 11 12 13 14 15 16।
500 ਸਾਈ ਵਾਲਾ।
ਉਹ ਦੇਤਾ ਜੀ।
ਇੱਧਰ ਆਤੀ 16।
17। ਚਲੋ ਜੀ।
ਲਿਆਓ ਉਹ।
ਕੀ?
17 ਦੀ।
ਹੋਰ ਹੁਣ?
18 ਦੀ ਹੋਈ ਆ ਆਪਣੀ ਗੱਲ।
18,000 ਰੁਪਏ ਦੀ ਹੋਈ ਹੈਗੀ।
18 ਦੀ, 18, 18 ਦੀ ਵੀਰੇ, 18 ਦੀ।
18,000 ਰੁਪਏ ਦੀ ਹੋਈ ਆ।
18 ਦੀ ਬੋਲੀ,
18 ਦੀ ਬੋਲੀ, 18 ਦੀ
ਹਾਂ,
18 ਦੀ ਬੋਲੀ,
ਕਰੀ ਆ ਗੱਲ।
18,000 ਦੀ ਕਿਹਾ।
ਹਾਂ, 18,000 ਦੀ
18,000 ਦੀ ਗਿਆ।
1000 ਰੁਪਏ ਹੋਰ ਦਿਓ ਜੀ।
ਗੱਲ, 18,000 ਦੀ ਹੋਈ ਆ।
ਆ
18,000 ਦੀ
1 ਰੁਪਇਆ ਮੈਂ ਉੱਕ
ਫੜੀ ਬਈ
ਹਾਂ, ਨਾ ਨਾ, ਕੋਈ ਗੱਲ ਨਹੀਂ ਵੀਰੇ, ਕੋਈ
ਗਿਆ ਫਿਰ ਖੜਿਆ ਕੋਈ ਉਹ
ਬਣਾ ਲਾ ਫਿਰ।
ਚੱਕਰ, ਕੋਈ ਗੱਲ
ਕੋਈ
15 ਨਾ ਕਹਿੰਦਾ ਕਿਤੇ।
ਨਹੀਂ, ਕੋਈ ਗੱਲ
ਯਾਰ ਕਿਤੇ ਮੌਕੇ ਬੰਦਾ ਉੱਕ ਵੀ ਜਾਂਦਾ।
ਹਾਂ।
ਨਹੀਂ। ਨਹੀਂ, 18 ਦੀ ਵੀਰੇ, 18 ਦੀ, 18 ਦੀ ਸੱਪ
ਚਲ ਕੋਈ ਗੱਲ ਨਹੀਂ, ਹਜ਼ਾਰ ਨਾਲ।
ਨਹੀਂ, ਕੋਈ ਗੱਲ ਨਹੀਂ, ਆਪਾਂ ਇਹਦਾ ਮਾਨ ਰੱਖਾਂਗੇ। ਨਹੀਂ ਨਹੀਂ
ਨਹੀਂ ਨਹੀਂ, ਕੋਈ ਨਹੀਂ, ਮੈਂ ਭੁੱਲ ਗਿਆ।
18 ਦੀ ਆਪੀ ਮਾਰੀ ਆ ਵੀਰੇ। ਕੋਈ ਅਸੀਂ ਵੀ ਮਾਨੇ ਦਾ ਲੜਦਾ ਜੀ ਰੱਖਿਆ ਅਸਲ ਸੀ ਮੈਂ।
ਉਹ ਮੈਂ ਨਹੀਂ, ਮੈਂ ਭੁੱਲ ਗਿਆ।
ਅਸੀਂ ਕਦੇ, ਹਾਂ, ਅਸੀਂ ਕਦੇ ਵੀ
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਯਾਰ, ਲੈ।
ਜਿਹੜੀ ਗੱਲ ਹੋਈ ਆ ਤਾਂ ਕੋਈ ਗੱਲ ਨਹੀਂ।
ਨਹੀਂ, ਉਹ ਮੈਂ ਭੁੱਲ ਗਿਆ ਯਾਰ।
ਆਪਾਂ ਤੇਰੇ ਨੂੰ ਥੋੜੇ ਝੂਠਾ ਪਾਉਣਾ ਮੈਂ ਯਾਰ।
ਗੱਲ ਪਤਾ ਕੀ ਹੋਈ ਆ?
ਹੁਣ ਦੁਬਾਰੇ ਫੇਰ ਲੈ।
ਕਰੀ ਤਾਂ ਪਹਿਲਾਂ 17 ਦੀ ਸੀਗੀ, ਥਾਪੀ ਮਾਰਨ ਵੇਲੇ ਕਹਿੰਦਾ ਚੱਕ 18 ਦੀ ਹੋ ਗਈ, ਠੀਕ ਹੈ।
ਚੱਲ ਕੋਈ
ਬਾਅਦ ਚ ਫੇਰ ਭੁੱਲ ਗਿਆ ਵੀ 17 ਦੀ ਕਰੀ ਹੈਗੀ।
18 ਦੀ ਚਾਬੀ ਮਾਰ ਲੈ,
ਹਾਂ,
ਨਹੀਂ ਨਹੀਂ, ਕੋਈ ਗੱਲ ਨਹੀਂ,
ਇਹ ਬੰਦਿਆਂ ਨੇ ਫਿਰ ਵੀ ਮਤਲਬ
ਥਾਪੀ ਮਾਰ ਲੈ ਹੁਣ 18 ਦੀ।
ਹੁਣ ਨਹੀਂ ਵੱਜਦੀ।
ਇਹ ਕਦਰ ਕਰੀ ਆ ਬਾਈਆਂ ਨੇ, ਵੱਡੀ ਗੱਲ ਆਈ ਵੀ ਇਹਨਾਂ ਦਾ ਕਿਹਾ ਨਹੀਂ ਮੋੜਿਆ ਹੈਗਾ।
ਨਹੀਂ ਨਹੀਂ, ਕੋਈ ਗੱਲ
ਯਾਨੀ ਕਿ ਬੱਕਰੀ ਭਾਅ ਵਾਲਾ ਕੰਮ ਹੀ ਆ ਵੀ ਬਾਹਲਾ ਤਾਂ ਜੇ ਆਪਾਂ ਕਹਦੇ ਬਾਹਲੇ ਰੁਪਈਏ
ਬੱਕਰੀ ਕਿਹੜੀ ਆ ਪਹਿਲਾਂ ਬੱਕਰੀ ਦਾ ਦਿਖਾ ਦੋ।
ਆਹ ਖੜੀ ਆ ਜੀ ਬੱਕਰੀ।
ਕਮਾ ਲਿਆਉਣਗੇ ਉਹ ਚੀਜ਼ ਨਹੀਂ ਹੈਗੀ ਵੀ ਬਾਹਲੇ ਰੁਪਈਏ ਕਮਾ ਲਿਆਉਣਗੇ ਤੇ ਉਹ ਨਹੀਂ।
ਉਰੇ ਲਿਆ ਬੱਕਰੀ।
ਅਸੀਂ ਵੀਰੇ
ਦੋ ਮੇਮਣੇ ਨੇ ਕੱਢੀ ਮੇਮਣੇ ਬਾਈ ਬਾਰੇ ਬੱਕਰੀ ਭਾਅ ਚ
ਆਹ ਬੈਠੇ ਨੇ
ਬੱਚੇ ਦੋ ਨੇ।
ਹੈਗੀ 18,000।
ਤਰਸੇਮ ਜੀ। ਅਸੀਂ ਕਦੇ ਵੀ ਵੀਰੇ, ਅਸੀਂ ਤੁਹਾਡੇ ਆਪਾਂ ਚੈਨਲ ਰਾਹੀਂ ਵੀ ਦੱਸਦੇ ਹਾਂ ਵੀਰੇ ਤੁਹਾਨੂੰ,
ਉਹ ਫੜੀ ਚਾਚਾ।
ਹਾਂ,
ਅਸੀਂ ਕਦੇ ਵੀ ਮਤਲਬ ਕਿ ਇਹ ਨਹੀਂ ਹੈਗਾ ਵੀ ਲੋਕਾਂ ਵਾਂਗੂ ਇਹੀ 35 35 40 40, ਜਿਹੜਾ ਅਸੀਂ ਰੇਟ ਦੱਸਿਆ ਹੁਣ ਦੋ ਦੋ ਬੱਚੇ।
ਮੇਮਣੇ ਚੱਕੀ ਬਈ, ਆ ਦੇਖੋ ਮੇਮਣੇ ਵੀ ਮਾੜੇ ਨਹੀਂ ਹੈਗੇ।
ਆਹ ਦੇਖੋ ਬੱਚੇ, ਦੋ ਬੱਚਿਆਂ ਵਾਲੀ ਬੱਕਰੀ ਆ ਜੀ,
ਆ ਪੱਠਾ ਬਈ, ਆ ਬੱਕਰਾ।
ਹਾਂ, ਮੇਮਣੇ ਦੇ ਮੂੰਹ ਦੇਖ ਲਓ ਚੰਗੀ ਤਰ੍ਹਾਂ ਵੀ ਪੂਰੇ ਵਧੀਆ ਮੂੰਹ ਨੇਗੇ ਬਣੇ ਤਣੇ, ਠੀਕ ਹੈ।
ਨੱਕ ਨਕੌੜੇ ਦੇਖੋ।
ਵੀ ਬੱਕਰੀ 18,000 ਦੀ, ਕੋਈ ਬਾਹਲਾ ਵੱਡਾ ਕੋਈ ਕੱਢਣ ਪਾਉਣ ਵਾਲੀ ਗੱਲ ਨਹੀਂ।
ਵੱਢ ਪਾਉਣ ਵਾਲੀ ਹੈ।
ਬੁੜੀ ਨਾ ਹੋਵੇ, ਬੋੜੀ ਤਾਂ ਨਹੀਂ ਗੀ।
ਨਾ ਨਾ ਜੀ, 6 ਦੰਦ ਆ ਜੀ, 6 ਦੰਦ ਪੱਠਾ।
ਅੱਛਾ, ਛੇ ਦੰਦ ਹੈਗੀ, ਮਾੜੀ ਕੋਈ ਨਹੀਂ ਹੈਗੀ।
ਹਾਂ ਜੀ, 6 ਦੰਦ ਨਾਲੇ।
ਲਿੱਸੀ ਜ਼ਰੂਰ ਹੋਈ ਆ, ਉਹ ਵੀ ਸੂਕ ਕੇ ਹੋਈ ਹੋਈ ਆ, ਹੋ ਜੂਗੀ ਠੀਕ, ਦੁੱਧ
ਹਾਂ,
ਅਜੇ ਮੇਰੇ ਬੱਚੇ ਹੈਗੇ ਨੇ, ਆ ਵੀ ਲੈਣੀ ਹੈ।
ਦਿੰਦੀ ਹੈਗੀ।
ਇਹਦੇ ਲੋਹਾ ਬੱਚਾ ਮਗਰ।
ਕਿਹੜੀ ਦੇ ਉਹ ਵੀ ਦਿਖਾ ਦੋ।
ਆ ਜੀ, ਆ ਜੀ,
ਤੁਹਾਡੀ ਟੂਹੀ ਦੇਖਣ ਨੂੰ ਨੀ ਲੋਕ ਜੁੜੇ ਹੋਏ।
ਹਾਂ,
ਆਹ ਦਿਖਾ,
ਹਾਂ, ਬੱਕਰੀ ਦਿਖਾਓ।
ਥਣ ਚੱਡਾ ਦਿਖਾ ਦੇ ਵੀਰੇ ਤੁਹਾਨੂੰ। ਆ ਫੜੀ ਮਰੀਕ।
ਆ ਬੱਚੇ ਦੇ ਮਗਰ
ਥਣ ਥੋੜ ਚੰਗਾ ਲੱਗਿਆ ਬੱਕਰੀ ਦਾ।
ਇਹਦਾ ਮੁੱਲ ਬਾੜੀ ਕੀ ਕਰਦੇ ਹੋ ਬਈ?
ਖਾਣ ਨਹੀਂ ਲੱਗਾ, ਪੂਰਾ ਚੱਡਾ ਹੀ ਲੱਗਿਆ ਹੋਇਆ ਨਾ।
ਹਲੀ ਭਰ ਵੀ ਮਾਰਦੀ।
ਮਾਰ ਲੈ ਜਿੰਨੀਆਂ ਮਰਜ਼ੀ ਮਾਰੀ ਚੱਲ।
ਇਹਦਾ ਰੇਟ 32,000 ਹੈ ਜੀ।
ਬੱਚੇ
ਕਹਿੰਦੇ ਕਿਲੋ ਦੁੱਧ ਦੇ ਦੂਗੀ।
ਕੀ ਪਤਾ ਕਿਲੋ ਕੀ 2 ਕਿਲੋ ਯਾਰ, ਆਪਾਂ ਇਹ ਕਿਹੜੇ ਬੱਚੇ ਬੜੇ ਵਿਚਾਰੀ ਦੇ
ਵੱਧਦਾ ਵੀਰੇ।
ਮੈਂ ਕਹਿੰਦਾ ਮੇਮਣਾ ਜਗਾ ਕੇ।
ਵਿੱਚ ਵੜ ਜੇ।
ਮੈਂ ਵੀ ਨਾ ਜਗ੍ਹਾ ਕੇ ਵੀਰੇ।
ਮਿੰਟ ਦੀ ਗੱਲ
ਹਾਂ,
ਮੇਮਣਾ ਤਾਂ ਬਾਈ ਸਾਰੇ ਜਗ੍ਹਾ ਨੇ ਸੀ, ਜਿਹੜੀ ਗੱਲ ਆ ਗਈ।
ਅੱਛਾ
ਸਾਰਾ ਦੂ ਜੁੰਗ ਜੂ ਮੇਣ ਦਾ ਦੋ ਬੱਕੇ ਜੁੰਗ ਜੂ।
ਅਸੀਂ ਚੋਂਦੇ ਨਹੀਂ ਹੈਗੇ, ਸਾਰੀ ਜਗ੍ਹਾ ਨੇ।
ਅੱਛਾ।
ਵੀਰੇ, ਉਹ ਮਾੜੇ ਮਾੜੇ ਮੇਵਣੇ ਚ ਘਰੇ ਚੰਗਾ।
ਲੈ ਹੋ ਜਾ ਕੈਮਰਾ ਹੁਣ ਹੋ ਜਾ ਕੋਲ ਨੂੰ।
ਤੇਰੀ ਸਵੇਰ ਦੇ ਨਹੀਂ ਚੜਾਇਆ
ਹਾਂ, ਇਹਦਾ ਕਿੰਨਾ ਮੰਗਿਆ? ਲੈਣੀ ਆ ਵੀ ਬੱਕਰੀ?
ਨਹੀਂ।
ਹਾਂ ਠੀਕ ਆ, ਗਾਹਕੀ ਨਹੀਂ ਹੈਗੀ।
ਨਾ ਕੋਈ ਨਹੀਂ।
ਉਹ ਬੱਕਰੀ ਦੇ।
ਨਾ ਕੋਈ ਗੱਲ ਨਹੀਂ।